ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਤੁਹਾਡੇ? ਮਾਰਨਿੰਗ ਦਾ ਟਾਈਮ ਹੈ, ਕੰਮ ਕਾਰ ਨਿਬੇੜ ਕੇ ਫ੍ਰੀ ਮੈਂ ਹੋ ਗਈ ਹਾਂ, ਫਰੈਸ਼ ਵੀ ਹੋ ਲਈ ਹਾਂ ਤੇ ਬਸ ਹੈਲਪਰ ਮੇਰੀ ਆਈ ਹੋਈ ਆ, ਉਹ ਕਰਦੀ ਪਈ ਆ ਆਪਣੇ ਕੰਮ। ਮੇਰੇ ਕੰਮ ਕਾਰ ਮੈਂ ਸਾਰੇ ਨਿਬੇੜ ਕੇ ਫ੍ਰੀ ਹੋ ਗਈ। ਬਾਕੀ ਅੱਜ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ। ਫਿਲਹਾਲ ਤਾਂ ਕਿਚਨ ਦੇ ਵਿੱਚ ਥੋੜ੍ਹਾ ਜਿਹਾ ਕੰਮ ਹੈ, ਉਹ ਕਰਦੇ ਹਾਂ। ਮਨਪ੍ਰੀਤ, ਪੱਖਾ ਲਾ ਦੀ। ਅੱਛਾ, ਕਿਚਨ ਦੇ ਵਿੱਚ ਆਪਾਂ ਅਚਾਰ ਲਈ ਨਾ ਸਮਾਨ ਲਿਆ ਥੋੜ੍ਹਾ ਬਹੁਤਾ, ਉਹਨੂੰ ਵਾਸ਼ ਕਰਕੇ ਰੱਖਦੇ ਹਾਂ। ਮੈਂ ਮੂਲੀਆਂ ਲਈਆਂ, ਗਾਜਰਾਂ, ਥੋੜ੍ਹਾ ਜਿਹਾ ਅਦਰਕ ਹੈ ਤੇ ਹਰੀਆਂ ਮਿਰਚਾਂ। ਪਹਿਲਾਂ ਪਤਾ ਕੀ ਕਰਦੀ ਹਾਂ ਮੈਂ ਕਿ ਪਹਿਲਾਂ ਕਟਿੰਗ ਕਰ ਲੈਂਦੀ ਹਾਂ, ਫਿਰ ਵਾਸ਼ ਕਰਦੀ ਹਾਂ। ਮੈਨੂੰ ਲੱਗਦਾ ਨਾ ਵੀ ਮੈਂ ਕਟਿੰਗ ਕਰਨ ਤੋਂ ਪਹਿਲਾਂ ਵਾਸ਼ ਕਰਾਂ ਸਾਰੀਆਂ ਮੂਲੀਆਂ, ਗਾਜਰਾਂ ਜੋ ਵੀ ਹੈਗੀਆਂ ਨੇ। ਤੇ ਜੇਕਰ ਬਾਅਦ ਦੇ ਵਿੱਚ ਹੈ ਨਾ ਵੀ ਪਾਣੀ ਦੇ ਵਿੱਚ ਪਾਉਂਦੇ ਹਾਂ ਆਪਾਂ, ਜ਼ਿਆਦਾ ਟਾਈਮ ਲੱਗਦਾ ਹੈ ਸੋਕਤ ਹੋਣ ਨੂੰ ਪਾਣੀ। ਜੇਕਰ ਆਪਾਂ ਪਹਿਲਾਂ ਹੀ ਹੈ ਨਾ ਵਾਸ਼ ਕਰਕੇ ਕਟਿੰਗ ਕਰਦੇ ਹਾਂ, ਫਿਰ ਮੇਰੇ ਅਕੋਰਡਿੰਗ ਘੱਟ ਟਾਈਮ ਲੱਗਣਾ ਪਾਣੀ ਸੋਖਤ ਹੋਣ ਨੂੰ। ਫਿਰ ਸ਼ਾਮ ਤੱਕ ਨਾ ਮੈਂ ਅਚਾਰ ਬਣਾ ਦੇਵਾਂਗੀ, ਕਿਉਂਕਿ ਧੁੱਪ ਦਾ ਪਤਾ ਨਹੀਂ ਚੱਲਦਾ। ਕੱਲ੍ਹ ਵੀ ਕਦੀ ਬੱਦਲਵਾਈ ਹੋ ਜਾਂਦੀ ਸੀਗੀ, ਕਦੀ ਧੁੱਪ, ਇਹੀ ਕੁਝ ਚੱਲਦਾ ਰਿਹਾ। ਫਿਲਹਾਲ ਹਜੇ ਤਾਂ ਹੈ ਨਾ 10:30 ਹੋਏ ਨੇ, ਧੁੱਪ ਹੈਗੀ ਹੈ, ਪਤਾ ਨਹੀਂ ਫੇਰ ਵੀ ਟਾਈਮ ਦਾ ਚੱਲਦਾ। ਇਸ ਕਰਕੇ ਨਾ ਮੈਂ ਪਹਿਲਾਂ ਹੀ ਸਾਰੀਆਂ ਮੂਲੀਆਂ ਗਾਜਰਾਂ ਨੂੰ ਵਾਸ਼ ਕਰ ਲੈਂਦੀ ਹਾਂ ਚੰਗੀ ਤਰ੍ਹਾਂ ਤੇ ਫੇਰ ਆਪਾਂ ਕਟਿੰਗ ਕਰਦੇ ਹਾਂ ਬੈਠ ਕੇ, ਇੰਨੇ ਮਨਪ੍ਰੀਤ ਦੇ ਕੰਮ ਵੀ ਨਿਬੜ ਜਾਣਗੇ। ਬਾਕੀ ਕਿਚਨ ਤਾਂ ਮੈਂ ਸਵੇਰੇ ਹੀ ਸਾਫ਼ ਕਰ ਦਿੱਤੀ ਸੀਗੀ, ਸੈਲਫ ਵਗੈਰਾ ਸਾਰਾ ਕੁਛ। ਲੇਕਿਨ ਇਹ ਹੈ, ਜਿੰਨੀ ਜਲਦੀ ਕੰਮ ਨਿਬੇੜਦੇ ਆ ਨਾ, ਉਨੀ ਜਲਦੀ ਜ਼ਿਆਦਾ ਖਿਲਾਰੇ ਪੈ ਜਾਂਦੇ ਨੇ।
ਅਚਾਰ ਜਿਹੜਾ ਮੈਂ ਪਹਿਲੇ ਪਾਇਆ ਸੀਗਾ, ਉਹ ਖਤਮ ਹੋ ਚੁੱਕਿਆ। ਸੋ ਦਿਲ ਕਰਦਾ ਫਿਰ ਅਚਾਰ ਖਾਣ ਨੂੰ। ਨਾਲੇ ਹੁਣ ਦਾ ਅਚਾਰ ਪਾਇਆ ਹੋਇਆ ਅੱਧੀ ਗਰਮੀ ਤੱਕ ਚੱਲ ਜਾਣਾ ਮੇਰੇ ਕੋਲ, ਜੇਕਰ ਅਚਾਰ ਖਰਾਬ ਨਾ ਹੋਵੇ। ਕਈ ਵਾਰੀ ਅਚਾਰ ਇਹ ਹੈ ਨਾ ਵੀ ਚੰਗੀ ਤਰ੍ਹਾਂ ਨਹੀਂ ਧੁੱਪ ਲੱਗਦੀ ਤਾਂ ਖਰਾਬ ਵੀ ਹੋ ਜਾਂਦਾ ਏ। ਸੋ ਦੇਖਦੇ ਹਾਂ ਹੁਣ ਕਿੰਨਾ ਕੁ ਟਾਈਮ ਅਚਾਰ ਨੇ ਚੱਲਣਾ, ਕਿੰਨਾ ਕੁ ਨਹੀਂ। ਫਿਲਹਾਲ ਤਾਂ ਪਾ ਲੈਂਦੇ ਹਾਂ ਅਚਾਰ। ਬਾਕੀ ਟੇਸਟੀ ਬਹੁਤ ਬਣਦਾ ਅਚਾਰ, ਖਾਣਾ ਰੱਜ ਕੇ ਖਾਇਆ ਜਾਂਦਾ ਅਚਾਰ ਦੇ ਨਾਲ। ਕੰਮਕਾਰ ਸਵੇਰੇ ਨਿਬੇੜੇ ਮੈਂ ਤਾਂ ਕਰਕੇ ਜਲਦੀ ਸੀਗੇ ਕਿ ਸੂਟ ਸਿਲਾਈ ਕਰਨਾ, ਪਰ ਸਬਜ਼ੀ ਵਾਲੇ ਕੋਲ ਜਦੋਂ ਸਬਜ਼ੀ ਲੈਣ ਗਈ, ਅੱਜ ਸਬਜ਼ੀ ਗੋਭੀ ਲਈ ਆ, ਸੋ ਉਸ ਟਾਈਮ ਮੇਰਾ ਦਿਲ ਕਰ ਗਿਆ ਕਿ ਥੋੜ੍ਹਾ ਥੋੜ੍ਹਾ ਸਮਾਨ ਹੋਰ ਵੀ ਵਾਧੂ ਲੈ ਲੈਂਦੀ ਹਾਂ ਕਿ ਅਚਾਰ ਬਣਾ ਲੈਂਦੇ ਹਾਂ, ਕਿਉਂਕਿ ਨਾ ਅਚਾਰ ਸਰਦਾਰ ਜੀ ਨੇ ਦੋ ਵਾਰੀ ਪੁੱਛ ਹੀ ਲਿਆ ਮੈਨੂੰ ਕਿ ਅਚਾਰ ਬਣਾਇਆ ਕਿ ਨਹੀਂ ਬਣਾਇਆ, ਜਿਸ ਦਿਨ ਦਾ ਖਤਮ ਹੋਇਆ, ਕਿਉਂਕਿ ਸਾਰਿਆਂ ਨੂੰ ਹੀ ਟੇਸਟੀ ਲੱਗਦਾ ਅਚਾਰ ਇਹ ਖਾਣ ਨੂੰ। ਬਾਕੀ ਹਰੀਆਂ ਮਿਰਚਾਂ, ਅਦਰਕ, ਮੂਲੀ, ਗਾਜਰਾਂ, ਇਹ ਸਾਰਾ ਕੁਛ ਪਾ ਕੇ ਆਪਾਂ ਫਿਰ ਕਰ ਰਹੇ ਹਾਂ ਅਚਾਰ ਤਿਆਰ। ਅੱਜ ਦੇਖੋ ਹੈ ਨਾ ਵੀ ਫਰੈਸ਼ ਹੋਣ ਤੋਂ ਬਾਅਦ ਕੋਟੀ ਸਵੈਟਰ ਪਾਉਣ ਦੀ ਜ਼ਰੂਰਤ ਨਹੀਂ ਮੈਨੂੰ ਲੱਗੀ ਹੈਗੀ। ਤੇ ਕੋਟੀ ਸਵੈਟਰ ਤੋਂ ਜਦੋਂ ਬਾਹਰ ਨਿਕਲਦੇ ਆ ਨਾ ਸਰਦੀਆਂ ਤੋਂ ਬਾਅਦ, ਫੇਰ ਪਤਾ ਲੱਗਦਾ ਕਿ ਸਰਦੀਆਂ ਦਾ ਖਾਧਾ ਪੀਤਾ ਕਿੰਨਾ ਕੁ ਲੱਗਿਆ, ਕਿੰਨਾ ਕੁ ਨਹੀਂ ਲੱਗਿਆ। ਸੋ ਮੈਨੂੰ ਤਾਂ ਨਾ ਆਪਣਾ ਆਪ ਇੰਨਾ ਓਪਰਾ ਜਿਹਾ ਲੱਗ ਰਿਹਾ।
ਲਓ ਜੀ, ਹੁਣ ਮੈਂ ਚੱਲਦੀ ਹਾਂ ਛੱਤ ਤੇ। ਛੱਤ ਤੇ ਬਹਿ ਕੇ ਧੁੱਪ ਦੇ ਵਿੱਚ ਕਟਿੰਗ ਕਰ ਲਾਂਗੇ, ਨਾਲੇ ਉੱਥੇ ਹੀ ਸੁਕਾ ਲਵਾਂਗੇ ਆਪਾਂ ਇਹ ਅਚਾਰ। ਵਾਈਪਰ ਸੁੱਕਾ ਸੁੱਕਾ ਜ਼ਰੂਰ ਮਾਰ ਕੇ ਜਾਈਂ ਮਨਪ੍ਰੀਤ, ਵਿਹੜਾ ਧੋ ਕੇ ਨਾ। ਮਨਪ੍ਰੀਤ ਹਜੇ ਕੰਮ ਕਰਦੀ ਪਈ ਆ ਜੀ। ਮੈਂ ਜਿਹੜੇ 5-7 ਮਿੰਟ ਨੇ ਆਪਣੇ ਉਹ ਬਚਾ ਲਏ। ਮੈਂ ਕਿਹਾ ਤੂੰ ਲਗਾ ਪੋਚੇ, ਮੈਂ ਛੱਤ ਤੇ ਬਹਿ ਕੇ ਕੱਟ ਦਿੰਦੀ ਹਾਂ, ਕਿਉਂਕਿ ਨਾ ਧੁੱਪ ਦਾ ਵੀ ਇੱਕ ਲਾਹਾ ਏ। ਬਾਕੀ ਅਚਾਰ ਕੱਟਣ ਤੋਂ ਬਾਅਦ ਮੈਂ ਫਿਰ ਸੂਟ ਬਣਾਉਣਾ ਆਪਣਾ, ਸੂਟ ਵੀ ਕਟਿੰਗ ਕੀਤਾ ਹੋਇਆ ਮੈਂ। ਗਰਮੈਸ਼ ਲੱਗਦੀ ਹੈ ਧੁੱਪ ਦੇ ਵਿੱਚ ਬੈਠ ਕੇ, ਹੁਣ ਬੈਠਿਆ ਨਹੀਂ ਜਾਂਦਾ, ਪਰ ਔਖੀ ਸੌਖੀ ਜਿਹੀ ਬੈਠੀ ਕਰਾਂਗੀ ਕਟਿੰਗ।
ਲਓ ਜੀ, ਇੱਥੇ ਕਾਰਵਾਈ ਆਪਾਂ ਸਟਾਰਟ ਕਰ ਲਈ ਹੈ ਕੱਟ ਵੱਢ ਕਰਨ ਵਾਲੀ। ਸਭ ਤੋਂ ਪਹਿਲਾਂ ਤਾਂ ਨਾ ਮੈਂ ਆਪਣਾ ਫੇਸ ਕਵਰ ਕੀਤਾ। ਧੁੱਪ ਇੰਨੀ ਤਿੱਖੀ, ਇੰਨੀ ਤਿੱਖੀ ਨਾ, ਜਾਂਦੇ ਸਾਰ ਸਿਰਫ 2 ਮਿੰਟ ਬੈਠੀ ਹਾਂ ਮੈਂ, 2 ਮਿੰਟ ਤੋਂ ਬਾਅਦ ਮੈਨੂੰ ਗਰਮੀ ਲੱਗਣੀ ਸਟਾਰਟ ਹੋ ਗਈ। ਉਂਝ ਤਾਂ ਮੈਂ ਆਪਣੀ ਤਰਫ ਤੋਂ ਹੈ ਨਾ ਵੀ ਪਿੱਠ ਕਰਕੇ ਬੈਠੀ ਸੀਗੀ ਸੂਰਜ ਵੱਲੋਂ, ਪਰ ਨਹੀਂ ਹੈ ਨਾ, ਇੰਨੀ ਟਿਕਵੀਂ ਧੁੱਪ ਸੀਗੀ, ਬੁਰਾ ਹਾਲ ਹੋ ਗਿਆ ਮੇਰਾ। ਮੈਂ ਤਾਂ ਨਾ ਜਿਹੜਾ ਕੰਮ ਅੱਧੇ ਘੰਟੇ ਵਿੱਚ ਵੀ ਹੋਣਾ ਸੀਗਾ, ਫਟਾਫਟ ਹੱਥ ਚਲਾਇਆ, ਹੱਥ ਚਲਾ ਕੇ ਫਟਾਫਟ 15-20 ਮਿੰਟ ਦੇ ਵਿੱਚ ਕੱਟ ਵੱਢ ਕਰਕੇ ਬੈਠ ਗਈ ਸੀਗੀ ਛਾਂ ਦੇ ਵਿੱਚ ਜਾ ਕੇ। ਅਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਚਲੋ ਹੈ ਨਾ ਵੀ ਨਾਲ ਦੀ ਨਾਲ ਆਪਾਂ ਗੋਭੀ ਵੀ ਕੱਟ ਲੈਂਦੇ ਹਾਂ। ਗੋਭੀ ਕੱਟਣ ਲਈ ਫਿਰ ਮੈਂ ਜਦੋਂ ਨੀਚੇ ਆਈ, ਆ ਕੇ ਮੈਂ ਅੰਦਰ ਬੈਠੀ ਬੈੱਡਰੂਮ ਦੇ ਵਿੱਚ, ਕਿਉਂਕਿ ਧੁੱਪ ਦੇ ਵਿੱਚ ਬੈਠ ਕੇ ਗਰਮੀ ਚੜ੍ਹ ਗਈ। ਜਦੋਂ ਬੈੱਡਰੂਮ ਦੇ ਵਿੱਚ ਬੈਠੀ, ਫਿਰ ਮੈਨੂੰ ਠੰਡ ਲੱਗੀ। ਫਿਰ ਮੈਂ ਇੱਥੇ ਵਿਹੜੇ ਦੇ ਵਿੱਚ ਦੁਬਾਰਾ ਆਈ, ਫਿਰ ਇੱਥੇ ਪਿੱਠ ਕਰਕੇ ਬੈਠੀ। ਸੱਚੀ ਅੱਜ ਨਾ ਇੰਨਾ ਬੁਰਾ ਹਾਲ ਸੀਗਾ, ਇਹ ਨਹੀਂ ਮੈਨੂੰ ਸਮਝ ਆ ਰਹੀ ਸੀਗੀ ਕਿ ਅੱਜ ਠੰਡ ਹੈ ਕਿ ਅੱਜ ਗਰਮੀ ਹੈ। ਧੁੱਪੇ ਬਹਿੰਦੇ ਹਾਂ ਤਾਂ ਗਰਮੀ ਲੱਗਦੀ ਹੈ, ਛਾਂ 'ਚ ਬਹਿੰਦੇ ਹਾਂ ਤਾਂ ਠੰਡ ਲੱਗਦੀ ਆ। ਅੱਜ ਕੱਲ੍ਹ ਇਹੋ ਜਿਹਾ ਮੌਸਮ ਹੋਇਆ ਪਿਆ ਅਤੇ ਸਮਝ ਤੋਂ ਬਾਹਰ ਹੈ। ਬਾਕੀ ਇੱਥੇ ਫਿਰ ਹੁਣ ਗੋਭੀ ਕੱਟਣ ਤੋਂ ਬਾਅਦ ਸਿਲਾਈ ਕਰਨ ਬੈਠਦੀ ਹਾਂ ਮੈਂ, ਸੂਟ ਕਟਿੰਗ ਕੀਤਾ ਹੋਇਆ ਆਪਣਾ।
ਮਾਨ, ਬਾਹਰ ਵਾਲੀਆਂ ਲਾਈਟਾਂ ਤਾਂ ਬਾਲ ਦੇ ਪੁੱਤ, ਹਨੇਰਾ ਹੋ ਗਿਆ, ਲਾਈਟਾਂ ਬਾਲ ਦੇ। ਲਓ ਜੀ, ਟਾਈਮ ਹੈ ਜਿਹੜਾ 6 ਵੱਜਣ ਵਾਲੇ ਨੇ, ਉਹ ਦਿਨ ਜਿਹਾ ਛਿਪਣ ਲੱਗਿਆ। ਸ਼ਾਮ ਦੇ ਟਾਈਮ ਪਤਾ ਨਹੀਂ ਕਿਉਂ ਨਾ ਅੱਜ ਬੱਦਲਵਾਈ ਜਿਹੀ ਹੋ ਗਈ, ਸੋ ਇਸ ਕਰਕੇ ਨਾ 6 ਵਜੇ ਦਿਨ ਜਿਹਾ ਛਿਪਣ ਲੱਗ ਗਿਆ, ਨਹੀਂ ਤਾਂ ਦਿਨ ਥੋੜ੍ਹੇ ਜਿਹੇ ਵੱਡੇ ਹੋ ਗਏ। 6 ਵਜੇ ਕਾਫੀ ਵੱਡਾ ਦਿਨ ਖੜ੍ਹਿਆ ਹੁੰਦਾ। ਬਾਕੀ ਮੈਂ ਲੱਗੀ ਹਾਂ ਹੁਣ ਸਬਜ਼ੀ ਬਣਾਉਣ।
ਗੋਭੀ ਆਲੂ ਕੱਟ ਕੇ ਰੱਖ ਦਿੱਤੇ ਸੀਗੇ, ਅਦਰਕ, ਮਿਰਚਾਂ, ਲਸਣ ਵਗੈਰਾ ਸਭ ਕੁਝ ਛਿੱਲ ਕੇ ਨਾ ਮੈਂ ਪਹਿਲਾਂ ਹੀ ਰੱਖ ਦਿੱਤਾ ਸੀਗਾ। ਬਸ ਹੁਣ ਦੋ ਤਿੰਨ ਕੁ ਪਿਆਜ਼ ਕੱਟਦੇ ਹਾਂ ਤੇ ਸਬਜ਼ੀ ਤੜਕਦੇ ਹਾਂ। ਹੁਣੇ ਹੁਣੇ ਮੈਂ ਆਈ ਹਾਂ ਮਸ਼ੀਨ ਤੋਂ ਉੱਠ ਕੇ, ਸੂਟ ਬਣਾ ਰਹੀ ਸੀ ਆਪਣਾ। ਸਰਦਾਰ ਜੀ ਵੀ ਆਉਣ ਵਾਲੇ ਨੇ, ਬਸ ਉਹਨਾਂ ਦੇ ਆਉਣ ਤੋਂ ਪਹਿਲਾਂ ਨਾ ਸਬਜ਼ੀ ਤੜਕ ਹੋ ਜੇ, ਨਹੀਂ ਤਾਂ ਨਾ ਸਰਦਾਰ ਜੀ ਰੌਲਾ ਪਾ ਦਿੰਦੇ ਨੇ, ਹਜੇ ਤੱਕ ਸਬਜ਼ੀ ਨਹੀਂ ਬਣੀ ਹੈਗੀ, ਭੁੱਖ ਲੱਗੀ ਹੈ ਮੈਨੂੰ, ਭੁੱਖ ਲੱਗੀ ਹੈ। ਬਸ ਕਾਹਲੀ ਕਾਹਲੀ 'ਚ ਆਪਾਂ ਹੁਣ ਨਾ ਸਬਜ਼ੀ ਤੜਕ ਦਿੰਦੇ ਆ। ਸਬਜ਼ੀ ਪਹਿਲਾਂ ਕੱਟਣ ਦਾ ਨਾ ਇਹ ਫਾਇਦਾ ਹੋ ਜਾਂਦਾ ਵੀ ਜਦੋਂ ਸਬਜ਼ੀ ਬਣਾਉਣੀ ਹੋਵੇ, ਦੋ ਪਿਆਜ਼ ਕੱਟੋ ਤੇ ਬਸ ਫਟਾਫਟ ਫਿਰ ਸਬਜ਼ੀ ਤੜਕ ਦੇਵੋ, ਇੰਨਾ ਫਾਇਦਾ ਹੋ ਜਾਂਦਾ। ਜੇਕਰ ਆਪਾਂ ਦੇਖਦੇ ਆ ਨਾ ਕਿ ਸ਼ਾਮ ਦੇ ਟਾਈਮ ਹੀ ਸਬਜ਼ੀ ਕੱਟਣੀ ਹੈ, ਹੋਰ ਕੰਮ ਲੱਗ ਜਾਂਦੀਆਂ ਜਿਸ ਤਰ੍ਹਾਂ ਨਾ, ਫਿਰ ਕਾਫੀ ਘੋਲ ਆਉਂਦੀ ਹੈ। ਹੁਣ ਮੈਂ ਕਦੋਂ ਦੀ ਸੋਚ ਰਹੀ ਹਾਂ ਕਿ ਮੈਂ ਉੱਠ ਜਾਵਾਂ ਮਸ਼ੀਨ ਤੋਂ, ਉੱਠ ਜਾਵਾਂ, ਪਰ ਜਦੋਂ ਕੰਮ ਕਰਦੇ ਹੋਏ ਨਾ, ਸੱਚੀ ਕਹਾਂ ਤੇ ਮੇਰਾ ਸਿਲਾਈ ਕਰਦੇ ਹੋਏ ਇੰਨਾ ਦਿਲ ਲੱਗਦਾ ਨਾ, ਜੇਕਰ ਕੋਈ ਹੋਵੇ ਨਾ ਮੈਨੂੰ ਬੈਠੇ ਬਿਠਾਈ ਨੂੰ ਮਸ਼ੀਨ 'ਤੇ ਖਾਣਾ ਦੇ ਦੇਵੇ, ਹੈ ਨਾ, ਮਿਲ ਜਾਵੇ, ਮੈਂ ਮਸ਼ੀਨ ਤੋਂ ਨਾ ਉੱਠਾਂ, ਕੰਮ ਕਰਦੀ ਰਹਾਂ, ਸੂਟ ਸਿਲਾਈ ਕਰਦੀ ਰਹਾਂ। ਬੜੀਆਂ ਲਾਈਟਾਂ ਲਗਾ ਦੇ ਲੋਬੀ ਦੀਆਂ ਵੀ।
ਲੋ ਜੀ, ਫੁਰਤੀ ਦੇ ਨਾਲ ਸਾਰੇ ਕੰਮ ਨਿਬੇੜਨੇ ਨੇ ਮੈਂ, ਕਿਉਂਕਿ ਸਰਦਾਰ ਜੀ ਦਾ ਆਉਣ ਦਾ ਟਾਈਮ ਹੋਇਆ ਪਿਆ। ਉਹਨਾਂ ਦੇ ਆਉਣ ਤੋਂ ਪਹਿਲਾਂ ਸਬਜ਼ੀ ਤਿਆਰ ਹੋਣੀ ਚਾਹੀਦੀ ਹੈ, ਆਟਾ ਗੁੰਨਿਆ ਹੋਣਾ ਚਾਹੀਦਾ। ਦੇਖ ਕੇ ਉਹ ਖੁਸ਼ ਹੋ ਜਾਂਦੇ ਨੇ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਇਹ ਸਾਰੇ ਕੰਮ ਮੈਂ ਨਿਬੇੜ ਕੇ ਰੱਖੇ ਹੋਏ ਨੇ ਅਤੇ ਫਿਰ ਆਉਂਦੇ ਸਾਰ ਉਹਨਾਂ ਨੂੰ ਗਰਮਾ ਗਰਮ ਫੁਲਕੇ ਖਾਣੇ ਹੁੰਦੇ ਨੇ। ਸਰਦਾਰ ਜੀ, ਮੈਂ ਤੁਹਾਨੂੰ ਕਿੰਨੇ ਵਾਰੀ ਦੱਸਿਆ ਕਿ ਟਿਫਨ ਨਹੀਂ ਲੈ ਕੇ ਜਾਂਦੇ, ਇਸ ਕਰਕੇ ਉਹਨਾਂ ਦੇ ਆਉਣ ਤੋਂ ਪਹਿਲਾਂ ਇਹ ਸਾਰੇ ਕੰਮ ਮੈਂ ਨਿਬੇੜਨੇ ਹੁੰਦੇ ਨੇ, ਤਾਂ ਜੋ ਸਰਦਾਰ ਜੀ ਨੂੰ ਆਉਂਦੇ ਸਾਰ ਗਰਮਾ ਗਰਮ ਫੁਲਕੇ ਖਵਾ ਸਕਾਂ। ਬਾਕੀ ਸੂਟ ਹੈ ਨਾ ਬਣਾਉਣ ਦੇ ਚੱਕਰ ਦੇ ਵਿੱਚ ਹੋ ਗਈ ਥੋੜ੍ਹਾ ਜਿਹਾ ਲੇਟ, ਕਿਉਂਕਿ ਆਪਾਂ ਜਾਣਾ ਜੀ ਵਿਆਹ। ਵਿਆਹ ਆਪਾਂ ਨੂੰ ਦੋ ਤਿੰਨ ਵਿਆਹ ਨੇ ਇਕੱਠੇ ਹੀ ਅਤੇ ਲਗਾਤਾਰ, ਫਿਰ ਆਪਾਂ ਤੁਹਾਨੂੰ ਵਿਆਹ ਇੰਜੋਏ ਕਰਵਾਵਾਂਗੇ। ਵਿਆਹਾਂ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਫਿਰ ਆਪਾਂ ਨੂੰ ਕਰਨੇ ਹੁੰਦੇ ਨੇ ਹੈ ਨਾ ਵੀ ਸੂਟ ਸਿਲਾਈ, ਅਤੇ ਪਹਿਲੇ ਸ਼ੋਪਿੰਗ, ਫਿਰ ਸਿਲਾਈ, ਇਹਨਾਂ ਚੱਕਰਾਂ ਦੇ ਵਿੱਚ ਹੀ ਉਲਝੇ ਰਹਿੰਦੇ ਹਾਂ। ਬਾਕੀ ਇੱਥੇ ਮਸਾਲਾ ਇੰਨੇ ਭੁੰਨ ਰਹੀ ਹਾਂ ਮੈਂ ਹੈ ਨਾ, ਆਟਾ ਵੀ ਗੁੰਨ ਲੈਂਦੇ ਹਾਂ ਨਾਲ ਦੀ ਨਾਲ। ਆਟਾ ਵੈਸੇ ਮੇਰੇ ਕੋਲ ਪਿਆ ਸਵੇਰ ਵਾਲਾ, ਪਰ ਉਹ ਪੂਰਾ ਸੂਰਾ ਜਿਹਾ ਹੀ ਲੱਗਦਾ ਮੈਨੂੰ ਹੈ ਨਾ। ਮੈਂ ਕਿਹਾ ਚਲੋ ਦੋ ਚਾਰ ਰੋਟੀਆਂ ਲਈ ਹੋਰ ਆਟਾ ਮੈਂ ਗੁੰਨ ਲੈਂਦੀ ਹਾਂ, ਕਿਹੜਾ ਕੋਈ ਟਾਈਮ ਲੱਗਣਾ, 5 ਮਿੰਟ ਤੋਂ ਘੱਟ ਟਾਈਮ ਦੇ ਵਿੱਚ ਆਟਾ ਗੁੰਨ ਹੋ ਜਾਂਦਾ। ਇੰਨੇ ਸਬਜ਼ੀ ਦਾ ਮਸਾਲਾ ਭੁੰਨ ਹੋਣਾ, ਇੰਨੇ ਆਟਾ ਮੈਂ ਗੁੰਨ ਦੇਣਾ। ਆਟਾ ਗੁੰਨਣ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ।
ਬਾਕੀ ਜਿਸ ਦਿਨ ਮੈਂ ਵਿਹਲੀ ਬੈਠੀ ਹੁੰਦੀ ਹਾਂ ਵੀ ਸਿਲਾਈ ਨਹੀਂ ਕਰ ਰਹੀ ਹੈਗੀ, ਸਿਰਫ ਘਰ ਘਰ ਦਾ ਕੰਮ ਹੈ, ਉਸ ਦਿਨ ਨਾ ਥੋੜ੍ਹੀ ਜਿਹੀ ਆਲਸੀ ਹੁੰਦੀ ਹਾਂ ਮੈਂ, ਇੰਨੀ ਦੌੜ ਭੱਜ ਕਰਕੇ ਕੰਮ ਨਹੀਂ ਨਿਬੇੜ ਪਾਉਂਦੀ ਹੈਗੀ, ਲੇਜ਼ੀ ਜਿਹਾ ਹੋ ਜਾਂਦਾ ਹੈ ਨਾ ਸਰੀਰ ਵੀ ਆਪਣਾ, ਸੋ ਇੰਨੀ ਦੌੜ ਭੱਜ ਨਹੀਂ ਹੁੰਦੀ। ਲੇਕਿਨ ਜਿਸ ਦਿਨ ਮੈਂ ਮਸ਼ੀਨ 'ਤੇ ਕੰਮ ਕੀਤੇ ਹੋਣ ਨਾ, ਉਸ ਦਿਨ ਤਾਂ ਮੇਰੇ ਅੰਦਰ ਇੰਨੀ ਫੁਰਤੀ ਹੁੰਦੀ ਹੈ, ਟੱਚ ਵੁੱਡ ਕਿਸੇ ਦੀ ਨਜ਼ਰ ਨਾ ਲੱਗੇ, ਆਪਣੇ ਆਪ ਦੀ ਵੀ ਨਜ਼ਰ ਨਾ ਲੱਗੇ। ਫਿਰ ਤਾਂ ਨਾ ਮੈਂ ਜਿਹੜੇ ਅੱਧੇ ਘੰਟੇ ਦੇ ਵੀ ਕੰਮ ਨੇ 10-15 ਮਿੰਟ ਵਿੱਚ ਚੱਕ ਕੇ ਪਾਸੇ ਮਾਰਦੀ ਹਾਂ। ਬਟ ਐਵੇਂ ਹੁੰਦਾ ਜੇਕਰ ਮੈਂ ਮਸ਼ੀਨ 'ਤੇ ਕੰਮ ਕਰਨ ਲੱਗ ਜਾਂਦੀ ਹਾਂ ਤਾਂ ਵਲੋਗ ਸਕਿੱਪ ਹੋ ਜਾਂਦਾ। ਕੱਲ੍ਹ ਦਾ ਦਿਨ ਹੈ ਜਿਹੜਾ ਹੈ ਨਾ, ਕੱਲ੍ਹ ਵੀ ਵਲੋਗ ਅਪਲੋਡ ਨਹੀਂ ਕੀਤਾ ਹੈਗਾ। ਬਾਕੀ ਹੁਣ ਖਾਣਾ ਬਣਾਉਣ ਤੋਂ ਬਾਅਦ ਮੂਡ ਦੱਸੇਗਾ ਕਿ ਮੈਂ ਵਲੋਗ ਅੱਜ ਅਪਲੋਡ ਕਰਨਾ ਕਿ ਕੱਲ੍ਹ ਨੂੰ ਕਰਾਂਗੀ। ਜੇ ਨਾ ਵੀ ਅੱਜ ਵਲੋਗ ਅਪਲੋਡ ਹੋਇਆ ਤਾਂ 2 ਦਿਨਾਂ ਦਾ ਗੈਪ ਪੈ ਜਾਣਾ। ਬਸ ਇਹੀ ਹੁੰਦਾ, ਜਿਹੜੇ ਪਾਸੇ ਧਿਆਨ ਲੱਗ ਜਾਂਦਾ ਉਸ ਪਾਸੇ ਹੀ ਲੱਗ ਜਾਂਦਾ। ਜੇਕਰ ਦੋਨੋਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਦੀ ਹਾਂ, ਫਿਰ ਮੇਰੇ ਸਿਰ ਦੀ ਬੈਂਡ ਵੱਜ ਜਾਂਦੀ ਹੈ, ਫਿਰ ਤਾਂ ਨਾ ਸਿਰ ਇੰਨਾ ਪੇਨ ਕਰਨ ਲੱਗ ਜਾਂਦਾ ਬਹੁਤ। ਇਸ ਕਰਕੇ ਫਿਰ ਮੈਂ ਰਿਸਕ ਨਹੀਂ ਲੈਂਦੀ ਹੈਗੀ, ਕਿਉਂਕਿ ਫਿਰ ਹੋ ਜਾਂਦਾ ਛਿੱਤਰਾਂ ਵਾਲਾ ਕੰਮ। ਸਰਦਾਰ ਜੀ ਨੇ ਫਿਰ ਬਹੁਤ ਚੰਗੀ ਤਰ੍ਹਾਂ ਡਾਂਟ ਲਗਾਉਣੀ ਹੁੰਦੀ ਹੈ ਮੈਨੂੰ, ਕਿਉਂਕਿ ਇਹ ਨਹੀਂ ਚਾਹੁੰਦੇ ਹੈਗੇ ਵੀ ਇੰਨੀ ਦੌੜ ਭੱਜ ਕਰਾਂ ਮੈਂ, ਜਦੋਂ ਕਿ ਹੈ ਨਾ ਵੀ ਮੈਂ ਸਿਲਾਈ ਕਰਦੀ ਹਾਂ, ਉਹ ਵੀ ਆਪਣੇ ਸ਼ੌਂਕ ਨੂੰ ਕਰਦੀ ਹਾਂ, ਅਤੇ ਜਿਹੜੇ ਵਲੋਗਿੰਗ ਕਰਦੀ ਹਾਂ ਉਹ ਵੀ ਆਪਣੇ ਸ਼ੌਂਕ ਨੂੰ ਕਰਦੀ ਹਾਂ। ਕਿਸੇ ਮਜਬੂਰੀ ਦੇ ਵਿੱਚ ਨਹੀਂ ਮੈਂ ਇਹ ਕੰਮ ਕਰਦੀ ਹੈਗੀ। ਸੂਟ ਸਿਲਾਈ ਕੀਤੇ ਹੋਏ ਮੈਨੂੰ ਆਪਣੇ ਹੱਥ ਦੇ ਹੀ ਜ਼ਿਆਦਾ ਪਸੰਦ ਆਉਂਦੇ ਨੇ। ਕਦੀ 100 ਦਿਨਾਂ ਦੇ ਵਿੱਚ ਇੱਕ ਦਿਨ ਜੇਕਰ ਕੋਈ ਮਜਬੂਰੀ ਹੋ ਜਾਂਦੀ ਹੈ, ਸਿਲਾਈ ਵੀ ਮੈਂ ਕਰਵਾ ਲੈਂਦੀ ਹਾਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਟ ਜ਼ਿਆਦਾ ਇਹੀ ਹੁੰਦਾ ਹੈ ਨਾ ਮੈਨੂੰ ਕਿ ਮੈਂ ਆਪ ਖੁਦ ਸਿਲਾਈ ਕਰਾਂ। ਅਤੇ ਦੂਜਾ ਵਲੋਗਿੰਗ ਦੀ ਗੱਲ ਆ ਗਈ ਹੈ ਨਾ, ਇਹ ਵੀ ਮੈਂ ਇੱਕ ਆਪਣਾ ਟਾਈਮ ਪਾਸ ਕਰਨ ਲਈ ਕਰਦੀ ਹਾਂ। ਜਦੋਂ ਸੂਟ ਸਿਲਾਈ ਕਰਨ ਵਾਲਾ ਕੋਈ ਨਹੀਂ ਹੁੰਦਾ ਹੈਗਾ ਤਾਂ ਮੈਂ ਘਰ ਦੇ ਵਿੱਚ ਕੰਮ ਕਾਰ ਨਿਬੇੜ ਕੇ ਫਰੀ ਹੋ ਜਾਂਦੀ ਹਾਂ ਬਿਲਕੁਲ ਹੀ ਜਦੋਂ ਨਾ, ਤਾਂ ਮੈਂ ਸੱਚ ਦੱਸਾਂ ਤਾਂ ਨਾ ਵਿਹਲੀ ਬੈਠੀ ਸੋਚਦੀ ਰਹਿੰਦੀ ਹਾਂ, ਕਦੀ ਕੁਝ ਸੋਚ ਲਿਆ, ਕਦੀ ਕੁਝ ਸੋਚ ਲਿਆ। ਬਸ ਇਸ ਵਜ੍ਹਾ ਕਰਕੇ ਆਪਣੇ ਆਪ ਨੂੰ ਬਿਜ਼ੀ ਰੱਖਦੀ ਹਾਂ। ਕੰਮ ਦੋ ਨੇ ਮੇਰੇ ਕੋਲ ਘਰ ਦੇ ਕੰਮਾਂ ਤੋਂ ਇਲਾਵਾ, ਚਾਹੇ ਵਲੋਗਿੰਗ ਚਾਹੇ ਸਟਿਚਿੰਗ। ਸੋ ਜਦੋਂ ਜਿਹੜਾ ਕੰਮ ਲੋਟ ਲੱਗਦਾ ਉੱਦਾਂ ਹੀ ਆਪਾਂ ਕੰਮ ਕਾਰ ਕਰੀ ਜਾਂਦੇ ਹਾਂ, ਆਪਣੇ ਆਪ ਨੂੰ ਬਸ ਬਿਜ਼ੀ ਰੱਖਦੇ ਹਾਂ, ਖੁਸ਼ ਰਹਿੰਦੀ ਹਾਂ ਇਸ ਤਰ੍ਹਾਂ ਮੈਂ।
ਲਓ ਜੀ, ਸਰਦਾਰ ਜੀ ਤਾਂ ਹਜੇ ਤੱਕ ਨਹੀਂ ਆਏ ਹੈਗੇ, ਉਹ ਏਕਮ ਨੂੰ ਲੈ ਕੇ ਆਣਗੇ। ਏਕਮ ਕਹਿੰਦਾ ਮੈਂ ਕੁਝ ਖਾਣਾ ਪੀਣਾ। ਦੋਨੋਂ ਪਿਓ ਪੁੱਤ ਦੋਨੋਂ ਜਣੇ ਖਾ ਪੀ ਕੇ ਆਪਣੀ ਪੇਟ ਪੂਜਾ ਕਰਕੇ ਫੇਰ ਆਣਗੇ। ਅਰਮਾਨ ਨੂੰ ਲੱਗੀ ਆ ਭੁੱਖ। ਮੈਂ ਕਿਹਾ ਚਲੋ ਅਰਮਾਨ ਨੂੰ ਗਰਮਾ ਗਰਮ ਫੁਲਕੇ ਬਣਾ ਕੇ ਦੇ ਦਿੰਦੀ ਹਾਂ। ਬਾਕੀ ਸਾਡੇ ਲਈ ਕੁਝ ਖਾਣ ਨੂੰ ਆਏਗਾ ਜਾਂ ਨਹੀਂ ਆਏਗਾ, ਉਹ ਸਰਦਾਰ ਜੀ ਦੇ ਆਏ ਤੋਂ ਪਤਾ ਲੱਗਣਾ। ਵੈਸੇ ਤਾਂ ਮੇਰੀ ਤਾਂ ਇਹੀ ਵਿਸ਼ ਹੈ ਕਿ ਸਾਡੇ ਲਈ ਕੁਝ ਖਾਣ ਨੂੰ ਨਾ ਲੈ ਕੇ ਆਉਣ, ਕਿਉਂਕਿ ਇਸ ਟਾਈਮ ਸਾਰਾ ਜਿੰਨਾ ਹੈ ਨਾ ਦਿਲ ਲਗਾ ਕੇ ਸਬਜ਼ੀ ਬਣਾਈ ਹੈ, ਟੇਸਟ ਖਰਾਬ ਹੋ ਜਾਣਾ ਸਬਜ਼ੀ ਦਾ। ਬਾਕੀ ਡਿਨਰ ਦੇ ਟਾਈਮ ਮੈਨੂੰ ਹੋਰ ਕੁਝ ਵੀ ਵੈਸੇ ਖਾਣਾ ਪਸੰਦ ਨਹੀਂ, ਦੋ ਫੁਲਕੇ ਖਾਣੇ ਹੁੰਦੇ ਨੇ, ਮੈਂ ਰੱਜ ਕੇ ਬਸ ਉਹੀ ਖਾਣਾ ਪਸੰਦ ਕਰਦੀ ਹਾਂ। ਬਾਕੀ ਅਰਮਾਨ ਦਾ ਦੇਖਦੇ ਹਾਂ, ਹੈ ਨਾ। ਪਹਿਲਾਂ ਤਾਂ ਉਹ ਕਹਿੰਦਾ, "ਮੰਮਾ, ਤੁਸੀਂ ਨਾ ਵੇਟ ਨਾ ਉਹਨਾਂ ਦੀ ਕਰੋ, ਫੁਲਕੇ ਬਣਾ ਕੇ ਦੇ ਦਿਓ ਗਰਮ ਗਰਮ।" ਬਾਕੀ ਮੈਂ ਆਪਣੀ ਤੇ ਅਰਮਾਨ ਲਈ ਤਾਂ ਹੈ ਨਾ ਦੋਨਾਂ ਲਈ ਫੁਲਕੇ ਬਣਾ ਲਾਂਗੇ, ਜਦੋਂ ਉਹ ਆਣਗੇ ਉਹਨਾਂ ਨੂੰ ਫੇਰ ਖਵਾ ਦਾਂਗੇ। ਪੇਟ ਪੂਜਾ ਤਾਂ ਉਹਨਾਂ ਦੀ ਵੈਸੇ ਹੋ ਜਾਣੀ ਹੈ। ਹੁਣ ਇਹ ਨਹੀਂ ਪਤਾ ਕੀ ਖਾਣਗੇ, ਕੀ ਪੀਣਗੇ ਉਹ। ਮੈਂ ਕਿਹਾ ਆਪਾਂ ਕਿਉਂ ਫਿਰ ਹੈ ਨਾ ਵੇਟ ਕਰਨੀ ਹੈ, ਆਪਾਂ ਫੁਲਕੇ ਬਣਾ ਲਈਏ। ਆਟਾ ਵੈਸੇ ਮੇਰੇ ਕੋਲ ਸਵੇਰ ਦਾ ਪਿਆ ਸੀ, ਥੋੜ੍ਹਾ ਜਿਹਾ ਆਟਾ ਮੈਂ ਹੋਰ ਗੁੰਨ ਲਿਆ, ਪਰ ਜਿੰਨਾ ਹੁਣ ਆਟਾ ਗੁੰਨਿਆ ਨਾ, ਸਾਰਾ ਬਚ ਜਾਣਾ, ਕਿਉਂਕਿ ਫੁਲਕੇ ਉਹਨਾਂ ਨੇ ਤਾਂ ਹੁਣ ਆ ਕੇ ਘੱਟ ਖਾਣੇ ਆ, ਸਰਦਾਰ ਜੀ ਹੀ ਖਾਣਗੇ। ਏਕਮ ਦਾ ਤਾਂ ਮੈਨੂੰ ਭਰੋਸਾ ਨਹੀਂ ਹੈਗਾ ਕਿ ਆ ਕੇ ਉਹ ਡਿਨਰ ਕਰੇਗਾ ਜਾਂ ਨਹੀਂ ਕਰੇਗਾ। ਇੰਨੀ ਕਾਹਲੀ ਕਾਹਲੀ ਦੇ ਵਿੱਚ ਮੈਂ ਸਬਜ਼ੀ ਬਣਾਈ, ਮੈਂ ਕਿਹਾ ਸਰਦਾਰ ਜੀ ਆਉਣ ਵਾਲੇ ਨੇ, ਮੈਂ ਲੇਟ ਹੋ ਗਈ। ਅੱਜ ਲੇਟ ਉੱਠੀ ਹਾਂ ਮਸ਼ੀਨ ਤੋਂ, ਪਰ ਅੱਜ ਸਰਦਾਰ ਜੀ ਵੀ ਲੇਟ ਹੋ ਗਏ। ਅਰਮਾਨ, ਹੈਂਡ ਵਾਸ਼ ਕਰ ਲੈ ਬੇਟਾ। ਚਲੋ ਜੀ, ਫਿਰ ਹੈ ਨਾ ਅੱਜ ਦੇ ਵਲੌਗ the and ਇੱਥੇ ਹੀ ਕਰ ਦਿੰਦੇ ਆ। ਸਰਦਾਰ ਜੀ ਹੋਰੀ ਪਤਾ ਨਹੀਂ ਕਦ ਤੱਕ ਆਣਗੇ, ਉਹਨਾਂ ਦੀ ਕੀ ਵੇਟ ਕਰਨੀ ਹੈ, ਆਪਾਂ ਆਪਣੇ ਕੰਮ ਲੋਟ ਕਰੀਏ। ਕਿਉਂਕਿ ਮੈਨੂੰ ਇਹ ਹੈ ਕਿ ਜੇ ਮੇਰਾ ਮੂਡ ਬਣਿਆ ਨਾ, ਤਾਂ ਮੈਂ ਸਲਵਾਰ ਦੀਆਂ ਮੂਹਰੀਆਂ ਰਾਤ ਨੂੰ ਹੀ ਬਣਾ ਕੇ ਫੇਰ ਪਾਵਾਂਗੀ। ਜਿੰਨਾ ਟਾਈਮ ਮੈਂ ਮਸ਼ੀਨ 'ਤੇ ਬੈਠਾਂ ਨਾ ਤਾਂ ਬੈਠਾਂ ਨਾ, ਜੇ ਕੰਮ ਸਟਾਰਟ ਕਰ ਲੈਂਦੀ ਹਾਂ, ਫਿਰ ਮੈਨੂੰ ਇਹ ਹੁੰਦਾ ਬਸ ਕੰਪਲੀਟ ਹੋ ਜਾਵੇ ਹੈ ਨਾ, ਫੇਰ ਹੀ ਟਿਕਾਅ ਹੁੰਦਾ ਮੈਨੂੰ। ਇੰਨਾ ਟਾਈਮ ਤਾਂ ਮੈਨੂੰ ਟਿਕਾ ਨਹੀਂ ਆਉਂਦਾ ਹੈਗਾ। ਚਲੋ ਫਿਰ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ ਕਰ ਦਿੰਦੇ ਹਾਂ ਜੀ। ਕੱਲ੍ਹ ਮਿਲਾਂਗੇ ਆਪਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।